ਭਾਜੀ, ਸਾਈਡ ਦੇ ਥੋੜ੍ਹਾ ਜਿਹਾ।
ਚਲਿਏ ਜੀ, ਰੋਲ। ਹਾਂਜੀ ਸਰ।
ਕੁਛ ਨਹੀਂ ਯਾਰ, ਬੋਲ ਤਾਂ ਹੋ ਨਹੀਂ ਰਿਹਾ ਕੁਛ, ਕੀ ਬੋਲ ਸਕਦੇ ਹਾਂ ਜੀ। ਦੁਖਦਾਈ ਖਬਰ ਆ। ਸਾਰੇ ਆ ਰਹੇ ਆ ਕਿ ਭਾਜੀ ਹੰਸ ਨਾਲ ਜਿਨ੍ਹਾਂ ਜਿਨ੍ਹਾਂ ਦਾ ਸਨੇਹ ਆ, ਮੋਹ ਆ, ਮੁਹੱਬਤ ਆ। ਤੇ ਸਾਰੀ ਉਮਰ ਭੈਣ ਸਾਡੀ ਨੇ ਸਟਰਗਲ ਜਦੋਂ ਭਾਜੀ ਨੇ ਕੀਤੀ, ਹੰਸ ਨੇ, ਤੇ ਨਾਲ ਸਾਥ ਦਿੱਤਾ। ਆ ਹੁਣ ਵਕਤ ਆਇਆ ਸੀਗਾ ਚੰਗਾ ਟਾਈਮ ਦੇਖਣ ਦਾ, ਕਿਉਂਕਿ 20-25 ਸਾਲ ਤਾਂ ਸਟਰਗਲ ਦੇ ਵਿੱਚ ਹੀ ਲੰਘ ਜਾਂਦੇ ਆ। ਹੁਣ ਬੱਚਿਆਂ ਦੇ ਵਿਆਹ ਹੋ ਗਏ ਸੀ, ਹੁਣ ਪੋਤੇ ਪੋਤੀਆਂ ਦੇ ਵਿੱਚ ਬੈਠਣ ਦਾ ਸਮਾਂ ਆਇਆ ਸੀਗਾ। ਪਰਮਾਤਮਾ ਦਾ ਰੰਗ ਆ, ਪਤਾ ਨਹੀਂ ਲੱਗਦਾ ਇੱਥੇ ਕੀ ਹੋਈ ਜਾਂਦਾ ਭਰਾਵਾ। ਬਹੁਤ ਦੁਖਦਾਈ ਖਬਰ ਆ। ਹਰ ਇੱਕ ਦੇ ਦੁੱਖਾਂ ਸੁੱਖਾਂ ਦੇ ਵਿੱਚ ਖੜਨ ਵਾਲਾ ਸਾਡਾ ਭਰਾ। ਤੇ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਬਸ ਇਹੀ ਕਹਿ ਸਕਦੇ।
ਮੰਮੀ ਜੀ, ਪਹਿਲਾਂ ਤੁਸੀਂ ਮਿਲਦੇ ਸੀ ਕੋਈ ਗੱਲਬਾਤ, ਕੋਈ ਯਾਦਗਾਰ?
ਬਹੁਤ ਪਿਆਰਾ ਸਮਾਂ ਹੁਣ ਦਾ ਨਹੀਂ, ਮੇਰਾ ਤਾਂ 30 ਸਾਲ ਤੋਂ ਮੁਹੱਬਤ ਆ। ਤੇ ਮੈਂ ਭਾਬੀ ਨਹੀਂ ਕਿਹਾ, ਮੈਂ ਤਾਂ ਹੀ ਭੈਣ ਕਿਹਾ ਨਾ, ਸਾਡੀ ਤਾਂ ਭੈਣ ਸੀ ਵੱਡੀ। ਤੇ ਮਤਲਬ ਚਾਹ ਪਾਣੀ ਤੋਂ, ਲੰਗਰ ਤੋਂ ਬਿਨਾਂ ਕਦੀ ਅਸੀਂ ਇਸ ਘਰ ਚੋਂ ਗਏ ਹੀ ਨਹੀਂ। ਉਹ ਭਰਾਵਾ ਕੁਛ ਨਹੀਂ ਕਹਿ ਸਕਦੇ, ਬਸ ਵਾਹਿਗੁਰੂ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਕੁਛ ਨਹੀਂ ਆਪਾਂ ਕਰ ਸਕਦੇ। Thank you.
ਭਾਜੀ, ਸਾਈਡ ਦੇ ਥੋੜ੍ਹਾ ਜਿਹਾ।
ਗੱਲ ਹੋਣੀ ਪਲੀਜ਼।
ਤੁਸੀਂ ਇੱਧਰ ਇੱਕ ਚਲੇ ਜਾਣਾ ਹੈ ਇਸ ਉਮਰ ਵਿੱਚ ਆਪਣੇ।
ਗੱਲ ਹੋਣੀ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਰਾਜੂ, ਥੱਲੇ ਕਰ ਥੋੜ੍ਹੀ।
ਬਿਲਕੁਲ, ਐਕਚੁਅਲੀ ਕੀ ਹੈ, ਲਾਈਫ ਦਾ ਜਿਹੜਾ ਮੈਂ ਤਾਂ ਗੁਜ਼ਰਿਆ ਇਸ ਦੌਰ ਚੋਂ, ਮੇਰੇ ਵਾਈਫ ਵੀ ਚੱਲ ਗਏ ਸੀ ਮੈਨੂੰ ਛੱਡ ਕੇ।
ਅੱਜ ਅਸੀਂ, ਮੇਰੇ ਦੋਸਤ ਨੇ ਬੰਨੀ ਸ਼ਰਮਾ ਜੀ, ਹੰਸ ਭਾਈ ਦੇ ਵੀ ਬੜੇ ਅੱਛੇ ਦੋਸਤ ਨੇ, ਅੱਜ ਅਸੀਂ ਉਹਨਾਂ ਦੀ ਵਾਈਫ ਦੇ ਭੋਗ ਤੇ ਆਏ ਸੀ ਤੇ ਉਹ ਖਬਰ ਅਜੇ ਮਤਲਬ ਅਜੇ ਉਹ ਗਮਾਂ 'ਚ ਹੀ ਸੀਗੇ ਆਪਾਂ, ਤੇ ਬਾਅਦ 'ਚ ਮੰਦਭਾਗੀ ਖਬਰ ਸੁਣਨ ਨੂੰ ਮਿਲੀ ਭਾਜੀ ਦੀ। ਔਰ ਤੁਸੀਂ ਤਾਂ ਸਾਰੇ ਰੋਜ਼ ਹੀ ਕਵਰ ਕਰਦੇ ਹੋ ਲੋਕਾਂ ਨੂੰ। ਜਿਹੜਾ ਟਾਈਮ ਹੁੰਦਾ ਨਾ ਤੁਹਾਡਾ 60 ਦੇ ਬਾਅਦ ਦਾ ਜਿਹੜਾ ਟਾਈਮ ਹੁੰਦਾ ਲਾਈਫ ਦਾ, ਇਹ ਐਸਾ ਸਿਨੈਰੀਓ ਹੁੰਦਾ ਜਿਸ ਤੁਹਾਨੂੰ ਹਮਸਫਰ ਦੀ ਬੜੀ ਲੋੜ ਹੁੰਦੀ ਹੈ, ਬੜੀ ਜ਼ਰੂਰਤ ਹੁੰਦੀ ਹੈ। ਇਸ ਮੌਕੇ ਭਾਬੀ ਦਾ ਛੱਡ ਜਾਣਾ ਜਿਹੜਾ ਉਹ ਬੜਾ ਦੁਖਦਾਈ ਹੈ ਸਾਰੇ ਪਰਿਵਾਰ ਲਈ। ਔਰ ਜਿੰਨੇ ਵੀ ਲੋਕ ਹੰਸ ਭਾਜੀ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਿਊਜ਼ਿਕ ਨੂੰ ਪਿਆਰ ਕਰਦੇ ਨੇ ਜਾਂ ਉਹਨਾਂ ਦੇ ਬੱਚਿਆਂ ਨੂੰ ਪਿਆਰ ਕਰਦੇ ਨੇ, ਉਹ ਸਾਰੇ ਹੀ ਅੱਜ ਗਮ 'ਚ ਨੇ ਕਿ ਇਸ ਘੜੀ 'ਚ ਭਾਜੀ ਦੀ। ਤੁਸੀਂ ਲੋਕ ਵੀ ਬਹੁਤ, ਮੈਂ ਦੇਖਿਆ ਵੀ ਤੁਹਾਡੀਆਂ ਅੱਖਾਂ ਵੀ ਬਹੁਤ ਨਮ ਸੀ। ਇਹ ਲਾਈਫ ਇਵੇਂ ਹੀ ਚੱਲਦੀ ਹੈ ਜੀ, ਵੀ ਜੋ ਮਾਲਕ ਨੂੰ ਮਨਜ਼ੂਰ ਹੈ ਤੇ ਉਹ ਇਹੀ ਹੋਣਾ ਹੁੰਦਾ। ਅਸੀਂ ਦੁਆ ਕਰਦੇ ਹਾਂ ਕਿ ਜਿਹੜਾ ਪਰਿਵਾਰ ਆ ਉਹ ਇਸ ਘਾਟਾ ਕਦੀ ਪੂਰਾ ਤਾਂ ਨਹੀਂ ਹੁੰਦਾ, ਪਰ ਚਲੋ ਮਾਲਕ ਇਹਨਾਂ ਨੂੰ ਬਲ ਬਖਸ਼ੇ, ਜਲਦੀ ਤੋਂ ਜਲਦੀ ਇਹਨੂੰ ਕਵਰ ਕਰਨ। ਬਾਕੀ ਬਹੁਤ ਬੁਰੀ ਖਬਰ ਹੈ ਪੰਜਾਬ ਦੇ ਲਈ, ਸਪੈਸ਼ਲੀ ਭਾਜੀ ਦੇ ਪਰਿਵਾਰ ਦੇ ਲਈ, ਕਿਉਂਕਿ ਅਸੀਂ ਲੋਕਾਂ ਨੇ ਅਫਸੋਸ ਕਰਕੇ ਚੱਲ ਜਾਣਾ, ਪਰ ਰੋਜ਼ ਜਦੋਂ ਬੰਦਾ ਆਪਣਾ ਕਮਰਾ ਬਹਿੰਦਾ, ਉਹ ਦੇਖਦਾ ਚੀਜ਼ਾਂ, ਤੇ ਉਹ ਕਮੀਆਂ ਪੂਰੀਆਂ ਨਹੀਂ ਹੁੰਦੀਆਂ ਲਾਈਫ 'ਚ, ਇਸ ਲਈ।
ਠੀਕ ਹੈ।